ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀਆਂ ਹੀ ਟਰਾਲੀਆਂ ਵਿਕਾਊ ਨੇ ਜੀ। ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ, 16x7, 18.5x7, 21x7। ਇਹਨਾਂ ਵੀਰਾਂ ਕੋਲੋਂ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਜੈਕ ਤੋਂ ਬਿਨਾਂ ਵੀ ਖਰੀਦ ਸਕਦੇ ਹੋ ਤੇ ਜੈਕ ਵਾਲੀਆਂ ਵੀ ਖਰੀਦ ਸਕਦੇ ਹੋ। ਏਰੀਆ ਹੈਗਾ ਜੀ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ ਜੀ, 79738 66162, 79738 66162। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀਆਂ ਨੇ ਜਿਹੜੀਆਂ ਸਾਰੀਆਂ ਤੁਹਾਡੇ ਸਾਈਜ਼ ਦੇ ਹਿਸਾਬ ਦੇ ਨਾਲ ਮਿਲ ਜਾਣਗੀਆਂ। ਜਿਹੋ ਜਿਹਾ ਸਾਈਜ਼ ਤੁਹਾਨੂੰ ਚਾਹੀਦਾ ਤੁਸੀਂ ਇਹਨਾਂ ਕੋਲੋਂ ਖਰੀਦ ਸਕਦੇ ਹੋ ਜੀ। ਤੇ ਬਾਕੀ ਜੈਕ ਵਾਲੀਆਂ ਵੀ ਮਿਲ ਜਾਣਗੀਆਂ, ਜੇਕਰ ਤੁਹਾਨੂੰ ਬਿਨਾਂ ਜੈਕ ਵਾਲੀ ਚਾਹੀਦੀ ਹੈ ਉਹ ਵੀ ਮਿਲ ਜੂਗੀ। ਸਾਈਜ਼ ਤੁਹਾਡੇ ਹਿਸਾਬ ਦੇ, ਜੈਕ ਬਿਨਾਂ ਜੈਕ ਵਾਲੀ ਵੀ ਤੁਹਾਡੇ ਹਿਸਾਬ ਦੇ ਨਾਲ ਇਹ ਨੰਬਰ ਤੇ ਕਾਲ ਕਰਕੇ ਮਿਲ ਜੂਗੀ ਜੀ। ਸਿੰਗਲ ਫੇਸ ਜਨਰੇਟਰ ਵਿਕਾਊ ਨੇ ਨਵੇਂ, 15 kV, 20 kV ਤੇ 25 kV, single phase, area Barnala. Condition ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਰੇਟ ਵੀਰ ਨੇ ਦੱਸਣੇ, ਰੇਟ ਫੋਨ ਤੇ ਹੀ ਦੱਸਣਗੇ। ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, 98721 57449, 98721 57449। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਿੰਗਲ ਫੇਸ ਜਨਰੇਟਰ ਨੇ ਜਿਹੜੇ ਏਰੀਆ ਬਰਨਾਲਾ ਦੇ ਵਿੱਚ ਹੈਗੇ ਨੇ, ਤੁਸੀਂ ਜਾ ਕੇ ਚੈੱਕ ਕਰਕੇ ਮੌਕੇ ਤੇ ਡੀਲ ਕਰ ਸਕਦੇ ਹੋ, ਕਿਉਂਕਿ ਰੇਟ ਵੀਰ ਨੇ ਦੱਸਣੀ, ਰੇਟ ਫੋਨ ਤੇ ਹੀ ਦੱਸਣਗੇ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਕਰੋਲਾ ਗੱਡੀ ਵਿਕਾਊ ਆ। ਗੱਡੀ 2003 ਮਾਡਲ ਲਾਸਟ ਹੈ, 84,000 ਚੱਲੀ ਹੈ, ਟਾਇਰ ਨਵੇਂ ਨੇ, ਏਸੀ ਹੀਟਰ ਦੀ ਓਕੇ ਹੈ। ਏਰੀਆ ਪਿੰਡ ਰੁੜਕਾ ਕਲਾਂ, ਜਲੰਧਰ, NRI ਵੀਰ ਦੀ ਗੱਡੀ ਇਹ, NRI person ਦੀ ਗੱਡੀ ਹੈ ਜੀ ਇਹ। ਗੱਡੀ ਪੰਜਾਬ ਨੰਬਰ ਹੈ ਜੀ, ਫੁੱਲ ਗਰੰਟੀ ਹੈ, ਕਾਗਜ਼ ਵਗੈਰਾ ਪੂਰੇ ਨੇ, ਬਹੁਤ ਹੀ ਘੱਟ ਚੱਲੀ ਹੋਈ ਹੈ। 95018 92083, 95018 92083। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਰੋਲਾ ਗੱਡੀ ਲਾਸਟ ਮਾਡਲ 3 ਖਰੀਦ ਸਕਦੇ ਹੋ ਜੀ। ਰੇਟ ਇਸ ਵੀਰ ਨੇ ਦੱਸਿਆ ਨਹੀਂ ਹੈਗਾ। ਟਰਾਲਾ ਵਿਕਾਊ ਹੈ ਜੀ, 14x7 ਦਾ, weight ਹੈ ਜੀ 37 ਕੁਇੰਟਲ, ਟਾਇਰ ਨਵੇਂ ਨੇ ਜੀ, ਰੇਟ ਹੈ ਜੀ 4 ਲੱਖ ਰੁਪਇਆ। ਨਵੇਂ ਟਾਇਰ ਨੇ, 4 ਲੱਖ ਰੁਪਇਆ ਰੇਟ ਮੰਗਿਆ ਜੀ। ਏਰੀਆ ਮਾਨਸਾ, 94647 73146, 94647 73146। ਇਸ ਨੰਬਰ ਤੇ ਫੋਨ ਕਰਕੇ 14x7 ਦਾ ਟਰਾਲਾ, weight 37 quintal, ਨਵੇਂ ਟਾਇਰ ਨੇ, ਮਾਨਸਾ ਏਰੀਆ ਦੇ ਵਿੱਚ ਹੈ, ਜਾ ਕੇ ਖਰੀਦ ਸਕਦੇ ਹੋ। 4 ਲੱਖ ਰੁਪਏ ਦਾ ਡੀਲ ਰੱਖੀ ਗਈ ਹੈ ਜੀ, ਮੌਕੇ ਤੇ ਜਾ ਕੇ ਕਰ ਸਕਦੇ ਹੋ।
7 ਕਨਾਲਾਂ 1 ਮਰਲਾ ਜ਼ਮੀਨ ਵਿਕਾਊ ਆ, ਰੋਡ ਦੇ ਉੱਤੇ ਹੈ। 7 ਕਨਾਲਾਂ 1 ਮਰਲਾ ਜ਼ਮੀਨ ਵਿਕਾਊ ਆ, ਰੋਡ ਦੇ ਉੱਤੇ ਹੈ ਜੀ। 137 ਫੁੱਟ ਫਰੰਟ, ਬਠਿੰਡਾ ਟੂ ਬਾਦਲ ਰੋਡ ਦੇ ਉੱਤੇ ਹੈ ਜੀ। ਪੀਜੀ ਬਣਾਉਣ ਦੇ ਲਈ ਬੈਸਟ ਜਗ੍ਹਾ ਹੈ ਜੀ। 7419057255, 7419057255, ਇਸ ਨੰਬਰ ਤੇ ਫੋਨ ਕਰਕੇ 7 ਕਨਾਲਾਂ 1 ਮਰਲਾ ਇਹ ਜਿਹੜੀ ਜ਼ਮੀਨ ਹੈ ਰੋਡ ਦੇ ਉੱਤੇ ਹੈ ਜੀ, ਤੇ ਤੁਸੀਂ ਇਹਨੂੰ ਖਰੀਦ ਸਕਦੇ ਹੋ ਨੰਬਰ ਤੇ ਕਾਲ ਕਰਕੇ। 3 ਕਨਾਲਾਂ 4 ਮਰਲੇ ਜ਼ਮੀਨ ਵਿਕਾਊ ਹੈ ਜੀ। 3 ਕਨਾਲਾਂ 4 ਮਰਲੇ ਜ਼ਮੀਨ ਵਿਕਾਊ ਆ, 93 ਫੁੱਟ ਫਰੰਟ ਹੈ ਜੀ, ਉੱਚਾ ਜਟਾਣਾ ਚੰਡੀਗੜ੍ਹ ਰੋਡ, 9855557891, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਨਵੇਂ ਆਏ ਵੀਰ ਭੈਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2013 ਮਾਡਲ ਹੈ ਜੀ, ਟਾਇਰ ਨਵੇਂ ਨੇ, ਏਰੀਆ ਤਰਨਤਾਰਨ ਹੈ ਜੀ, ਪਹਿਲੇ ਨਾਂ ਹੈ। ਰੇਟ ਹੈ ਜੀ 4,55,000, 4,55,000 ਰੁਪਏ ਰੇਟ ਰੱਖੇ ਗਏ। ਏਰੀਆ ਤਰਨਤਾਰਨ ਹੈ ਜੀ, ਪਹਿਲੇ ਨਾਂ ਹੈ, ਟਾਇਰ ਨਵੇਂ ਨੇ। 2013 ਮਾਡਲ ਸਵਰਾਜ 855 ਟਰੈਕਟਰ ਵਿਕਾਊ ਹੈ ਜੀ। 9879980147 ਦੂਜਾ ਨੰਬਰ ਹੈ ਜੀ, 8427025964। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2013 ਮਾਡਲ, ਨਵੇਂ ਟਾਇਰ, ਪਹਿਲੇ ਨਾਂ ਹੈ, ਤਰਨਤਾਰਨ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ 4,55,000 ਦੇ ਵਿੱਚ ਡੀਲ ਕਰ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਬਰੀਕੀ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਟਰੈਕਟਰ ਦੀ। ਤੁਸੀਂ ਕੰਡੀਸ਼ਨ ਹੈ ਜਿਹੜੀ ਘਰ ਬੈਠੇ ਬੜੀ ਆਸਾਨੀ ਦੇ ਨਾਲ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਾਣ ਦੀ ਵੀ ਲੋੜ ਨਹੀਂ ਪੈਣੀ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਵੈਸੇ ਜਾ ਕੇ ਚੈੱਕ ਕਰਕੇ ਤੁਸੀਂ ਡੀਲ ਹੈ ਜਿਹੜੀ ਮੌਕੇ ਤੇ ਪੱਕੀ ਇਸ ਵੀਰ ਦੇ ਨਾਲ ਕਰ ਸਕਦੇ ਹੋ। ਆਰਟਿਕਾ ਗੱਡੀ ਵਿਕਾਊ ਹੈ ਜੀ, 2016 ਮਾਡਲ, 5,25,000 ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਗੁਰਦਾਸਪੁਰ, ਮਹਿਤਾ, ਪਿੰਡ ਕਿਸ਼ਨਕੋਟ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਪੂਰੇ ਨੇ ਜੀ। ਤੇ 5.25 ਦਾ ਰੇਟ ਰੱਖਿਆ ਗਿਆ ਜੀ, 16 ਮਾਡਲ ਹੈ ਗੱਡੀ। ਬਾਕੀ ਵੀਰ ਨੇ ਅੰਦਰੋਂ ਬਾਹਰ ਵਧੀਆ ਦਿਖਾਈ ਹੋਈ ਹੈ ਗੱਡੀ ਨੂੰ, ਤੁਸੀਂ ਦੇਖ ਸਕਦੇ ਹੋ। 6005534699 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 4 ਕਿੱਲੇ ਜ਼ਮੀਨ ਵਿਕਾਊ ਆ, ਮੋਟਰ ਦਾ ਅੱਧ, ਇੰਡਸਟਰੀ ਏਰੀਆ, ਸ਼ਹਿਰ ਖਮਾਣੋ, ਸ਼ਹਿਰ ਤੋਂ ਅੱਧਾ ਕਿਲੋਮੀਟਰ ਹੈ ਜੀ, ਪਿੰਡ ਮੰਡੇਰਨ, ਤਕਸੀਮ ਟੱਕ ਹੈ, 2 ਕਿੱਲੇ ਫਰੰਟ ਹੈ, ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਪਰ। ਕੋਈ ਵੀ ਫੈਕਟਰੀ ਪੈਲਸ ਬਣਾਉਣ ਦੇ ਲਈ ਬਹੁਤ ਵਧੀਆ ਲੋਕੇਸ਼ਨ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ। ਤੇ ਜੇਕਰ ਤੁਸੀਂ ਪੈਲਸ ਜਾਂ ਕੋਈ ਫੈਕਟਰੀ ਲਾਉਣੀ ਹੈ ਤਾਂ ਇਹਦੇ ਲਈ ਬਹੁਤ ਵਧੀਆ ਬੈਸਟ ਜਗ੍ਹਾ ਹੈਗੀ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ, 98788 98860। ਇਸ ਨੰਬਰ ਤੇ ਫੋਨ ਕਰਕੇ ਤੁਸੀਂ 4 ਕਿੱਲੇ ਜ਼ਮੀਨ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਸਟਾਗ੍ਰਾਮ, ਫੇਸਬੁੱਕ, YouTube ਕਿਤੇ ਮਰਜ਼ੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੇ ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਚੀਜ਼ ਵੇਚਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੁੱਟ ਮੈਂ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਤੇ ਲਾ ਦਿੱਤੀ ਜਾਊਗੀ ਜੀ। ਤੇ ਜੇਕਰ ਤੁਸੀਂ 40,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਦੇਖਣਾ ਚਾਹੁੰਦੇ ਹੋ ਤਾਂ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਟਰੈਕਟਰ ਮੇਲਾ ਚੈਨਲ ਨਾਮ ਜ਼ਰੂਰ ਯਾਦ ਰੱਖੋ ਜੀ YouTube ਤੇ। ਇਹਦੇ ਉੱਤੇ ਤੁਹਾਨੂੰ 1 ਲੱਖ ਤੋਂ ਲੈ ਕੇ 40,000 ਤੱਕ ਦੀਆਂ ਜ਼ਮੀਨਾਂ ਦੇਖਣ ਨੂੰ ਮਿਲਣਗੀਆਂ। ਤੇ ਜਿਹੜੇ ਵੀਰ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਤੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਕੇ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।